ਲੈ ਕੇ ਹਾਜ਼ਰ ਹਾਂ ਜੀ ਤੁਹਾਡੇ ਲਈ ਇੱਕ ਨਵੀਂ ਫਿਲਮ ਭੂੰਡ ਆਸ਼ਕ।
ਓ ਗੱਗੂ ਓਏ,
ਸੋ ਜੁੜੇ ਰਹੋ ਅਖੀਰ ਤੱਕ।
ਇੱਥੇ ਹੀ ਕਰਦਾ ਓਏ? ਲੈ ਬੋਲਦਾ ਓ, ਤੈਨੂੰ ਹੀ ਕਿਹਾ। ਉਹ ਹੋਰ ਨਾ ਕੰਜਰ ਦਾ ਸਿਆਪਾ ਖੜਾ ਕਰਦੇ। ਓ ਕਰਦਾ ਕੀ ਆ, ਕਰਦਾ ਕੀ ਆ ਤੂੰ ਇੱਥੇ? ਤੇਰੀ ਮੰਮੀ ਲੱਭੀ ਜਾਂਦੀ, ਆਂਟੀ ਲੱਭੀ ਜਾਂਦੀ ਆ, ਚਾਚੀ ਲੱਭੀ ਜਾਂਦੀ ਆ, ਤੇਰਾ ਚਾਚਾ ਲੱਭੀ ਜਾਂਦਾ ਤੈਨੂੰ ਪਿੰਡ 'ਚ, ਤੇ ਤੂੰ ਇੱਥੇ ਸੂਏ ਤੇ ਖੜਾ।
ਨਹੀਂ, ਤੈਨੂੰ ਕੀ ਚਾਹੀਦਾ?
ਕੀ ਚਾਹੀਦਾ? ਆਇਆ ਚੱਲ ਗਏ ਪਿੰਡ।
ਉਹ ਜਾ ਘਰੇ ਭੱਜ ਜਾ, ਤੁਰ ਤੁਰ ਜਾ।
ਉਹ ਆਇਆ ਭਰਾਵਾ, ਤੇਰੀ ਮੰਮੀ ਆਵਾਜ਼ਾਂ ਮਾਰੀ ਜਾਂਦੀ ਤੈਨੂੰ।
ਯਾਰ ਤੂੰ ਮੇਰੇ ਤੋਂ ਅੰਬ ਲੈਣੇ ਆ?
ਓ ਯਾਰ ਬਈ ਤੂੰ ਖੜਾ ਕਰਦਾ ਕੀ ਇੱਥੇ?
ਜਾ ਤੁਰ ਜਾ, ਮੈਂ ਜੋ ਮਰਜ਼ੀ ਕਰਾਂ, ਤੈਨੂੰ ਕੀ ਆ?
ਤੇ ਗੱਲ ਕਾਹਤੋਂ ਪੈਣਾ ਫਿਰ ਤੂੰ? ਤੈਨੂੰ ਮੈਂ ਲੈਣ ਆਇਆ, ਆਇਆ ਚੱਲ ਗਏ ਘਰੇ।
ਮੈਂ ਨਹੀਂ ਜਾਣਾ, ਜਾ।
ਉਹ ਆ ਜਾ ਯਾਰ ਤੂੰ, ਮੈਂ ਆਇਆ
ਮੈਂ ਤੈਨੂੰ ਕਹੀ ਨਾ ਮੈਂ ਨਹੀਂ ਜਾਣਾ ਓਏ।
ਲੈ, ਤੈਨੂੰ ਮੈਂ ਲੈਣ ਆਇਆ, ਤੈਨੂੰ ਲੱਭਦਾ ਲੈਣ ਆਇਆ, ਤੂੰ ਜਾਂਦਾ ਕਦੋਂ ਨਹੀਂ ਆਇਆ?
ਸਾਰੀ ਚੜੀ ਨਾ ਵੀ।
ਕਰਦਾ ਕੀ ਹੈ ਤੂੰ ਇੱਥੇ?
ਯਾਰ ਤੈਨੂੰ ਚਾਹੀਦਾ ਕੀ ਆ?
ਉਹ ਬਈ ਘਰੇ ਆਇਆ ਤੂੰ।
ਨਹੀਂ ਆਉਣਾ ਯਾਰ ਮੈਂ।
ਯਾਰ ਆਉਣਾ ਕਦੋਂ ਨਹੀਂਗਾ?
ਜਾ ਤੁਰ ਤੂੰ ਜਾ ਭਰਾਵਾ, ਜਾ ਘਰੇ ਚੱਲ ਜਾ ਇੱਥੋਂ।
ਓ ਯਾਰ ਆਇਆ ਯਾਰ, ਮੈਂ ਤੈਨੂੰ ਲੈਣ ਆਇਆ।
ਮੈਂ ਨਹੀਂ ਜਾਣਾ।
ਜਾਣਾ ਕਿਉਂ ਨਹੀਂ? ਕੀ ਲੱਛਣ ਕਰੀ ਜਾਂਦਾ ਇੱਥੇ ਖੜਾ ਤੂੰ?
ਉਦੋਂ ਦਾ ਕਹੀ ਨਾ ਐਵੇਂ ਸਾਰੀ ਚੜੀ ਹੋਣਾ ਤੂੰ ਹੈ।
ਆ ਚੱਲ ਗਏ, ਚੁੱਪੜੇ ਨਾ ਖਾਲੀ, ਤੂੰ ਆਇਆ।
ਜਾ, ਮੈਂ ਨਹੀਂ ਆਉਣਾ, ਜਾ ਤੁਰ ਤੂੰ ਜਾ ਜਾ ਭੱਜ ਜਾ ਤੁਰ।
ਆਉਣਾ ਤਾਂ ਕਿਵੇਂ ਨਹੀਂਗਾ? ਤੈਨੂੰ ਮੈਂ ਧੱਕੇ ਨਾਲ ਲੈ ਕੇ ਜਾਊਂਗਾ। ਆਇਆ ਆ ਜਾ ਯਾਰ, ਤੇਰੇ ਮੈਂ ਚੁੱਪੜੇ।
ਉਹ ਨਹੀਂ ਆਉਣਾ ਯਾਰ ਮੈਂ।
ਇਹ ਬੰਦਾ ਕਿ ਕੀ ਆ ਯਾਰ? ਓਏ ਆ ਜਾ ਭਰਾਵਾ, ਤੇਰੀ ਮੰਮੀ ਵਾਜਾਂ ਮਾਰਦੀ ਆਇਆ।
ਨਹੀਂ ਆਉਣਾ ਯਾਰ ਮੈਂ।
ਲੈ ਚੱਲੀ ਆਇਆ ਤੂੰ ਘਰੇ, ਤੇਰੀ ਮੰਮੀ ਵਾਜਾਂ ਮਾਰੀ ਜਾਂਦੀ ਆ। ਓਏ ਆ ਜਾ ਯਾਰ।
ਮੈਂ ਤੈਨੂੰ ਕਹੀਏ ਨਾ ਮੇਰੀ ਬਾਂਹ ਛੱਡ ਦੇ, ਇੱਥੇ ਕੰਮ ਖਰਾਬ ਹੋ ਜੂ, ਠੀਕ ਆ ਨਾ?
ਕੀ ਕੰਮ ਖਰਾਬ ਹੋ ਰੂ? ਮੈਂ ਨਹੀਂ ਛੱਡਦਾ ਵਾਂ।
ਤੈਨੂੰ ਚਾਹੀਦਾ ਕੀ ਆ ਯਾਰ?
ਯਾਰ ਪਹਿਲਾਂ ਗੱਲ ਦੱਸ ਕੀ ਆ, ਤੂੰ ਖੜਾ ਕੀ ਕਰਦਾ ਇੱਥੇ?
ਕਿਉਂ ਦੱਸਾਂ? ਹੈ, ਮੇਰੀ ਬਾਂਹ ਛੱਡ ਦੇ, ਮੈਂ ਤੈਨੂੰ ਪਹਿਲਾਂ ਕਹਿਤਾ।
ਦੱਸ ਬਈ, ਮੈਨੂੰ ਨਹੀਂ ਪਤਾ ਯਾਰ। ਤੇਰੀ ਮੰਮੀ ਲੱਭੀ ਜਾਂਦੀ ਆ ਘਰੇ, ਆਇਆ ਚੱਲ ਗਏ।
ਜਾ ਯਾਰ, ਛੱਡ ਬਾਂਹ, ਬਾਂਹ ਛੱਡ।
ਯਾਰ ਤੂੰ ਕਰਦਾ ਕੀ, ਮੈਨੂੰ ਗੱਲ ਦੱਸ ਪਹਿਲਾਂ।
ਕਿਉਂ ਦੱਸਾਂ? ਹੈ, ਕਿਉਂ ਦੱਸਾਂ?
ਦੱਸ ਬਈ, ਦੱਸ ਬਈ, ਦੱਸ, ਆ ਜਾ ਦੱਸ।
ਛੱਡ ਬਾਂਹ,
ਤੂੰ ਛੱਡ ਦੋ ਤੂੰ
ਜਾ ਤੁਰ ਤੁਰ।
ਯਾਰ, ਆ ਚੱਲ ਕੇ ਕੁਛ ਨਹੀਂ ਹੁੰਦਾ, ਆ ਜਾ।
ਮੈਂ ਤੈਨੂੰ ਕਹੀ ਨਾ ਮੇਰੀ ਬਾਂਹ ਛੱਡ ਦੇ, ਨਾ ਤੂੰ ਫੜ ਮੇਰੀ ਬਾਂਹ, ਛੱਡ।
ਓ ਯਾਰ ਤੂੰ ਆ ਜਾ।
ਉਹ ਛੱਡਦਾ ਕਿ ਨਹੀਂ ਯਾਰ?
ਮੈਂ ਯਾਰ ਤੂੰ ਆ ਜਾ ਯਾਰ।
ਮੈਂ ਨਹੀਂ ਜਾਣਾ। ਉਹ ਜਾ ਯਾਰ, ਤੁਰ ਜਾ ਤੂੰ ਇੱਥੋਂ।
ਓ ਤੂੰ ਮੇਰੀ ਗੱਲ ਤਾਂ ਸੁਣ ਲਾ, ਤੂੰ ਕਰਦਾ ਕੀ? ਸੂਏ 'ਚ ਡਿੱਗਣਾ ਇੱਥੇ?
ਹਾਂ
ਕਾਹਤੋਂ ਡਿੱਗਣਾ, ਗੱਲ ਦੱਸ ਪਹਿਲਾਂ।
ਯਾਰ ਬਈ ਮੈਂ ਨਹੀਂ ਦੱਸਣਾ।
ਲੈ ਹੈ ਉਹ ਮਾਮਾ, ਦੱਸ ਤਾਂ ਦੇ ਮੈਨੂੰ, ਦੱਸ ਤਾਂ ਦੇ।
ਮੈਂ ਤੈਨੂੰ ਕਹਿਣਾ ਮੈਂ ਜਾ ਘਰੇ ਚੱਲ।
ਯਾਰ ਬਈ ਯਾਰ ਦੱਸ ਦੇ ਯਾਰ। ਓਏ ਰੁਕ ਤਾਂ ਜਾ ਯਾਰ, ਰੁਕ ਜਾ ਯਾਰ,
ਜਾ ਯਾਰ, ਭੱਜ ਜਾ ਘਰੇ, ਭੱਜ ਜਾ। ਮੈਂ ਤੈਨੂੰ ਕਹਿਣਾ ਘਰੇ ਜਾ, ਜਾ ਤੁਰ ਜਾ ਘਰੇ।
ਮੈਂ ਤੈਨੂੰ ਘਰੇ ਲੈ ਕੇ ਜਾਣਾ ਅੱਜ।
ਨਹੀਂ ਜਾਣਾ ਯਾਰ ਮੈਂ ਘਰੇ।
ਕਿਹੋ ਜਿਹਾ ਯਾਰ ਬੰਦਾ ਇਹ। ਉਹ ਗੱਲ ਤਾਂ ਦੱਸ ਦੇ ਬਈ, ਗੱਲ ਤਾਂ ਦੱਸ ਦੇ
ਮੈਂ ਨਹੀਂ ਜਾਣਾ ਯਾਰ, ਮੈਂ ਨਹੀਂ ਜਾਣਾ, ਜਾ ਭੱਜ ਜਾ।
ਬਈ, ਦੱਸ ਗੱਲ ਦੱਸ ਯਾਰ ਮੈਨੂੰ ਪਹਿਲਾਂ, ਗੱਲ ਕੀ ਹੋਈ ਦੱਸ ਦੇ ਯਾਰ, ਭਰਾ ਬਣ ਕੇ, ਬੁੱਗਾ ਬਣ ਕੇ ਦੱਸ ਦੇ।
ਕੌਣ ਦੱਸਾਂ ਯਾਰ ਤੈਨੂੰ?
ਫਿਰ ਨਹੀਂ ਕਿਸੇ ਨੂੰ ਦੱਸਦਾ ਮੈਂ।
ਨਹੀਂ ਦੱਸਣੀ ਯਾਰ ਤੈਨੂੰ,
ਓ ਯਾਰ ਦੱਸ ਦੇ ਯਾਰ, ਦੱਸ ਯਾਰ, ਤੇਰੇ ਚਪੇੜੇ ਪੈਣਗੇ ਨਹੀਂ।
ਨਹੀਂ ਦੱਸਣੀ ਤੈਨੂੰ ਮੈਂ। ਕੀ ਦੱਸਾਂ ਯਾਰ?
ਆਹੋ
ਉਹ ਨਹੀਂ ਆਪਣੀ ਕਲਾਸ ਵਾਲੀ, ਉਹ ਉਹ ਪਿੰਕੀ ਛੱਡ ਗਈ ਯਾਰ ਉਹ।
ਕੌਣ?
ਸਾਈਡ ਕਰਨ ਆਇਆ ਉਹਦੇ ਪਿੱਛੇ।
ਕੀ ਕਰ ਰਿਹਾ ਹੈ?
ਸਾਈਡ।
ਕਿਹੜੀ ਸਾਈਡ?
ਸਾਈਡ ਕਰਨ ਆਇਆ ਯਾਰ।
ਕਿਹੜੀ ਸਾਈਡ?
ਉਹ ਛਾਲ ਜੀ ਨਹੀਂ ਮਾਰ ਦਿੰਦੇ, ਸੂਏ ਚ ਡਿੱਗਣ ਆਇਆ।
ਅੱਛਾ, ਅੰਨੀ ਦਿਆ, ਸੁਸਾਈਡ ਹੁੰਦਾ।
ਉਹ ਜੋ ਕੁਛ ਮਰਜ਼ੀ ਹੋਵੇ ਯਾਰ, ਮੈਂ ਤਾਂ ਛਾਲ ਮਾਰਨ ਆਇਆ। ਜਾਂ ਭੱਜ ਜਾ।
ਛਾਲ ਤੂੰ ਕਾਹਨੂੰ ਮਾਰਨੀ ਆ? ਪਾਗਲ ਹੋ ਗਿਆ?
ਆਹੋ, ਜਾ ਚੱਲ ਜਾ ਘਰੇ ਜਾ, ਭੱਜ ਜਾ।
ਉਹ ਜਾ ਯਾਰ, ਕਿਹੋ ਜਿਹਾ ਬੰਦਾ ਤੂੰ? ਤੇਰੀ ਮੰਮੀ ਤੈਨੂੰ ਘਰੇ ਡੀਕੀ ਜਾਂਦੀ ਆ ਤੇ ਤੂੰ ਇੱਥੇ ਛਾਲ ਮਾਰਦਾ। ਆਇਆ ਤੂੰ ਆਇਆ ਤੂੰ।
ਡਿੱਕੀ ਜਾਂਦੇ ਯਾਰ, ਨਹੀਂ ਜਾਣਾ ਯਾਰ, ਮੈਂ ਘਰੇ ਨਹੀਂ ਆਣਾ।
ਆ ਜਾ ਯਾਰ, ਤੂੰ ਰਹਿਣ ਦੇ।
ਮੈਨੂੰ ਛਾਲ ਮਾਰ ਲੈਣ ਦੇ, ਮੈਂ ਤੈਨੂੰ ਕਹਿਣਾ ਤੇ ਭੱਜ ਜਾ।
ਛਾਲ ਹੀ ਮਾਰਨੀ ਆ ਤੂੰ?
ਹਾਂ, ਤੇ ਭੱਜ।
ਪੱਕਾ ਮੁੜਨਾ ਨਹੀਂ ਹੈ ਘਰੇ?
ਹੂੰ। ਨਾ।
ਆ ਜਾ ਫਿਰ। ਹੁਣ ਤੂੰ ਮਰਨਾ ਹੀ ਹੈ ਨਾ, ਤੈਨੂੰ ਮੈਂ ਵਧੀਆ ਜਗ੍ਹਾ ਤੇ, ਜੋ ਵਧੀਆ ਜਗ੍ਹਾ ਤੇ ਸੁੱਟੂੰਗਾ ਜਿਹੜਾ ਤੂੰ ਯਾਦ ਕਰੇਗਾ।
ਜਾ ਯਾਰ ਮੈਨੂੰ
ਆ ਜਾ, ਤੈਨੂੰ ਮੈਂ ਮਾਰਦਾ, ਤੈਨੂੰ ਮੈਂ
ਜਾ ਯਾਰ, ਮੈਂ ਆਪੇ ਮਾਰ ਦੂੰ ਛਾਲ ਯਾਰ।
ਤੈਨੂੰ ਮੈਂ ਸੁੱਟੂੰਗਾ।
ਮੈਂ ਤਾਂ ਜਿਉ ਹੀ ਨਹੀਂ ਸਕਦਾ ਯਾਰ, ਮੈਂ ਤਾਂ ਹੁਣ ਛਾਲ ਹੀ ਮਾਰਨੀ ਆ।
ਆ ਤੇਰੀ ਛਾਲ ਹੀ ਮਰਾਉਣਾ ਮੈਂ, ਤੂੰ ਆ ਜਾ ਯਾਰ, ਤੂੰ ਆ ਤਾਂ ਸਹੀ।
ਮੈਂ ਆਪੇ ਮਾਰ ਲੂੰ ਯਾਰ। ਆ ਜਾ ਯਾਰ, ਨਹੀਂ ਮੈਂ ਆਪੇ ਮਾਰ ਲੂੰ ਯਾਰ। ਜਾ ਤੁਰ ਜਾ ਘਰੇ, ਤੁਰ ਜਾ ਜਾ।
ਯਾਰ, ਜਿੱਥੇ ਤੂੰ ਖੜਾ ਸੀਗਾ ਤੈਨੂੰ ਉੱਥੇ ਹੀ ਸੁੱਟਣਾ, ਤੇਰਾ ਧੱਕਾ ਮਾਰਨਾ ਤੈਨੂੰ ਮੈਂ ਕਿਹਾ। ਖੜ
ਨਹੀਂ ਨਹੀਂ, ਤੂੰ ਨਹੀਂ, ਮੈਂ ਆਪੇ ਹੀ ਛਾਲ ਮਾਰ ਲੂੰ ਜੇ ਮਾਰ।
ਇੱਥੇ, ਖੜ ਇੱਥੇ, ਖੜ, ਚੱਲ ਖੜ, ਤੈਨੂੰ ਮੈਂ ਧੱਕਾ ਮਾਰਦਾ।
ਨਹੀਂ ਯਾਰ, ਨਹੀਂ ਉਹ ਯਾਰ, ਮੈਂ ਆਪੇ ਮਾਰ ਲੂੰ ਛਾਲ, ਮੈਂ ਤੈਨੂੰ ਕਿਹਾ ਨਾ।
ਯਾਰ, ਤੂੰ ਖੜਦਾ ਕਿ ਨਹੀਂ? ਖੜ ਹੈ, ਚੱਲ ਖੜ, ਤੇਰੇ ਮਾਰਾਂ ਢੂਏ ਚ ਲੱਤ ਤੇਰੇ।
ਨਹੀਂ ਬਈ, ਮੈਂ ਆਪੇ ਹੀ ਮਾਰ ਲੂੰ ਯਾਰ, ਜਾ ਤੂੰ ਭੱਜ ਜਾ।
ਤੜਕੇ ਦਾ ਤੂੰ ਭਜਾਈ ਫਿਰਦਾ ਸਾਰਿਆਂ ਨੂੰ। ਚੱਲ ਮਾਰ ਆਪੇ, ਚੱਲ ਖੜ ਤੇ ਇੱਥੇ ਖੜ ਤੂੰ, ਤਾਂ ਫਿਰ ਤੂੰ ਜਮਾਂ ਸਹੀ ਡਿੱਗੇਗਾ ਪ੍ਰੋਪਰ ਜਾ ਕੇ, ਠੀਕ ਆ ਨਾ?
ਜਾ।
ਚੱਲ ਮਾਰ ਛਾਲ ਹੁਣ।
ਮੈਂ ਬਈ ਆਪੇ ਹੀ ਮਾਰ ਲੂੰ ਯਾਰ, ਜਾ ਤੂੰ ਘਰੇ ਚੱਲ ਜਾ, ਜਾ।
ਯਾਰ ਐ ਕਿਵੇਂ ਘਰੇ ਚੱਲ ਜਾ ਤੂੰ? ਮਾਰ ਤੇਰੀ ਓਏ ਭੈਣ ਨੂੰ ਸਾਲਿਆ, ਤੜਕੇ ਦਾ ਤੂੰ ਭਜਾਈ ਫਿਰਦਾ, ਹੁਣ ਤੂੰ ਡਿੱਗਣਾ ਨਹੀਂ ਹੈ, ਹੁਣ ਨਹੀਂ ਡਿੱਗਣਾ ਤੂੰ।
ਓ ਯਾਰ, ਨਹੀਂ ਡਿੱਗਣਾ ਮੈਂ ਯਾਰ।
ਵੱਡਾ ਤੂੰ ਹੈ, ਆਇਆ ਫਿਰ ਤੈਨੂੰ ਘਰੇ ਤੇਰੇ ਪਾਉਣਾ ਆ ਲਾਹ ਪਾ ਕਰਾਉਣਾ।
ਤੂੰ ਬਣਿਆ।
ਚੱਲ ਚੱਲ ਚੱਲ, ਹਾਂ, ਘਰੇ ਜਾਣਾ ਹੀ ਪੈਣਾ, ਘਰੇ ਜਾਣਾ ਹੀ ਪੈਣਾ।
ਘਰੇ ਚੱਲੀਏ।
ਅੱਜ ਦੀ ਇਹ ਫਿਲਮ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਕੇ ਦੱਸੋ ਤੇ ਨਾਲੋਂ ਨਾਲ ਵੀਡੀਓ ਨੂੰ ਕਰਦੇ ਜਾਓ ਲਾਈਕ ਤੇ ਵੀਡੀਓ ਨੂੰ ਕਰਦੇ ਜਾਓ ਅੱਗੇ ਦੀ ਅੱਗੇ ਸ਼ੇਅਰ। ਜੇ ਤੁਸੀਂ ਹਾਲੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਦਿਓ, ਨਾਲੋਂ ਨਾਲ ਘੰਟੀ ਦੇ ਨਿਸ਼ਾਨ ਨੂੰ ਕਰ ਦਿਓ ਆਲ ਤੇ ਕਲਿੱਕ ਤੇ ਫੇਸਬੁੱਕ ਪੇਜ ਢਿੱਲਵਾਂ ਕਲਾਂ, ਜਿਹਦੇ ਤੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਇਸ ਪੇਜ ਨੂੰ ਵੀ ਕਰ ਲਓ ਫੋਲੋ। ਸੋ ਜੁੜੇ ਰਹੋ ਅਖੀਰ ਤੱਕ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।